ਗੁਰ ਫਤਿਹ ਪਿੱਛੋਂ ਲਿਖਾਂ ਹਾਲ ਵੀਰਿਆ, ਹੁੰਦੀ ਅਣਹੋਣੀ ਮੇਰੇ ਨਾਲ ਵੀਰਿਆ। ਹੋਰ ਸਾਰੇ ਅੰਗੀ ਸਾਕੀ ਸੁੱਖ ਵੀਰ ਨਾ, ਭਾਗ ਤੇ ਕੋ ਕਰ ਦਿੰਦੇ ਦੁੱਖ ਵੀਰ ਨਾ।
ਅੱਜ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮੁਹੰਮਦ ਸਦੀਕ ਸਾਹਿਬ ਨਾਲ, ਜਿਹੜੇ ਪੰਜਾਬ ਦੇ ਬਨੇਰਿਆਂ ਤੇ ਵੱਜਦੇ ਰਹੇ ਨੇ, ਪੰਜਾਬ ਦੇ ਲੋਕ ਗੀਤਾਂ ਦੇ ਬਾਦਸ਼ਾਹ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਝੋਲੀ 'ਚ ਇੱਕ ਤੋਂ ਇੱਕ ਵਧੀਆ ਗੀਤ ਗਾਇਆ। ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਕਿਸੇ ਵੀ ਇੰਟਰੋਡਕਸ਼ਨ ਦੀ, ਕਿਸੇ ਵੀ ਤਾਰੁਫ਼ ਦੀ ਮੁਹਤਾਜ ਨਹੀਂ। ਸਦੀਕ ਸਾਹਿਬ, ਜੀ ਆਇਆਂ ਨੂੰ ਜੀ।
ਧੰਨਵਾਦ ਜੀ।
ਸਦੀਕ ਸਾਹਿਬ, ਸਾਡੇ ਜਿਹੜੇ ਦਰਸ਼ਕ ਨੇ, ਬਹੁਤ ਸਾਰਿਆਂ ਦੇ ਮਨਾਂ 'ਚ ਬੜੀ ਇੱਕ ਸ਼ੰਕਾ ਰਹਿੰਦੀ ਹੈ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਹਾਡਾ ਜਿਹੜਾ ਪਿੱਛਾ ਪਿੰਡ ਹੈ ਉਹ ਰਾਮਪੁਰ ਹੈ ਕਿ ਕੁੱਪ ਹੈ ਜੀ। ਸਾਨੂੰ ਦੱਸ ਸਕਦੇ ਹੋ ਪਿਛੋਕੜ ਬਾਰੇ, ਆਪਣੇ ਬਾਰੇ ਜੀ?
ਹਰਜਿੰਦਰ ਜੀ, ਮੇਰਾ ਜਨਮ ਤਾਂ ਰਾਮਪੁਰ ਦੇ ਵਿੱਚ ਹੀ ਹੋਇਆ, ਲੇਕਿਨ ਮੈਂ ਖੇਡਿਆ ਜਾਂ ਪੜ੍ਹਿਆ ਉਹ ਮੈਂ ਕੁੱਪ ਹੈ, ਕਿਉਂਕਿ ਮੇਰੀ ਉਮਰ ਬਹੁਤ ਛੋਟੀ ਸੀ ਜਦੋਂ ਅਸੀਂ ਰਾਮਪੁਰ ਤੋਂ ਕੁੱਪ ਸ਼ਿਫਟ ਕਰ ਗਏ ਸੀਗੇ।
ਤੁਹਾਡਾ ਪਿੰਡ ਰਾਮਪੁਰ ਜਿਹੜਾ ਦੋਰਾਹੇ ਦੇ ਨਜ਼ਦੀਕ ਹੈ ਜੀ, ਉਹ ਕਿਉਂ ਛੱਡਿਆ, ਕੀ ਵਜ੍ਹਾ ਸੀ? ਉਹਦੇ ਬਾਰੇ ਅਸੀਂ ਕਈ ਕਿਸਮ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ, ਸਾਨੂੰ ਆਪਣੀ ਜ਼ੁਬਾਨੀ ਦੱਸ ਸਕਦੇ ਹੋ?
ਥਿੰਦ ਸਾਹਿਬ, ਸੰਨ 47 ਵੇਲੇ ਮੇਰੇ ਮਾਂ ਬਾਪ ਨੇ ਵੀ ਇਹ ਸੋਚਿਆ ਕਿ ਚਲੋ ਪਾਕਿਸਤਾਨ ਚੱਲਦੇ ਹਾਂ, ਸ਼ਾਇਦ ਇੱਥੇ ਜ਼ਿੰਦਗੀ ਜਿਹੜੀ ਮਹਿਫੂਜ਼ ਨਹੀਂ ਹੈ। ਤੋ ਮਲੇਰਕੋਟਲਾ ਰਿਆਸਤ ਦੇ ਵਿੱਚ ਮਲੇਰਕੋਟਲੇ ਕੈਂਪ ਲੱਗਦਾ ਸੀ, ਉੱਥੋਂ ਗੱਡੀ ਬਣ ਕੇ ਪਾਕਿਸਤਾਨ ਜਾਂਦੀ ਸੀ। ਤੋ ਸਾਨੂੰ ਵੀ, ਅਸੀਂ ਤਿੰਨ ਭਰਾ ਸੀਗੇ, ਸਾਡੇ ਮਾਪੇ ਸਾਨੂੰ ਉੱਥੇ ਲੈ ਗਏ। ਜਿਸ ਦਿਨ ਅਸੀਂ ਗਏ ਹਾਂ, ਉਸ ਦਿਨ ਦੁਪਹਿਰੇ ਉਹ ਗੱਡੀ ਲਾਸਟ ਉੱਥੋਂ ਨਿਕਲ ਗਈ ਤੇ ਅਸੀਂ ਉੱਥੇ ਰਹਿ ਗਏ। ਫਿਰ ਨੇੜੇ ਕੁੱਪ ਪਿੰਡ ਸੀ, ਉੱਥੇ ਮੇਰੀ ਮਾਂ ਦੇ ਨਾਨਕੇ ਸਨ ਤੇ ਅਸੀਂ ਉੱਥੇ ਚਲੇ ਗਏ। ਹੁਣ ਵਾਪਸ ਪਿੰਡ ਵੀ ਨਹੀਂ ਆਇਆ ਜਾ ਸਕਦਾ ਸੀਗਾ ਰਾਮਪੁਰ, ਤੇ ਫਿਰ ਕੁੱਪ ਹੀ ਰਹਿਣ ਲੱਗ ਗਏ। ਇਸ ਕਰਕੇ ਕੁੱਪ ਦਾ ਵਾਸੀ ਕਹਾਉਣਾ ਮੈਂ।
ਸਦੀਕ ਸਾਹਿਬ, ਉਹ ਤਾਂ ਚੰਗਾ ਹੋਇਆ ਜੀ ਉਹ ਗੱਡੀ ਖੁੰਝ ਗਈ, ਵਰਨਾ ਅਸੀਂ ਤੁਹਾਨੂੰ ਕਦ ਮਿਲਣਾ ਸੀ। ਅੱਜ ਜ਼ਿੰਦਗੀ ਹੋਰ ਹੋਣੀ ਸੀ ਤੁਹਾਡੀ ਵੀ ਤੇ ਪੰਜਾਬ ਦੇ ਲੋਕਾਂ ਨੂੰ ਵੀ ਮਿਸ ਕਰਨਾ ਸੀ ਤੁਹਾਡੇ ਗੀਤਾਂ ਨੂੰ। ਪਰ ਬਾਬੂ ਸਿੰਘ ਮਾਨ ਦੇ ਗੀਤਾਂ ਨੇ ਜੀ, ਜਿੱਥੇ ਤੱਕ ਮੈਂ ਸਮਝਦਾ, ਤੁਹਾਡੀ ਤੇ ਰਣਜੀਤ ਕੌਰ ਦੀ ਜੋੜੀ ਨੂੰ ਸਥਾਪਿਤ ਕੀਤਾ ਤੇ ਦੂਸਰੇ ਪਾਸੇ ਜੇ ਮੈਂ ਇਹ ਕਹਾਂ ਕਿ ਤੁਹਾਡੀ ਆਵਾਜ਼ ਨੇ ਬਾਬੂ ਸਿੰਘ ਮਾਨ ਨੂੰ ਅਮਰ ਕਰਤਾ ਹੈ।
ਜੀ। ਪੰਜਾਬ ਦਾ ਇੱਕੋ ਇੱਕ ਗੀਤਕਾਰ ਜਿਹਦੇ ਗੀਤ ਨੂੰ ਦੋ ਜਾਂ ਤਿੰਨ ਵਾਰੀ ਸੁਣੋ ਜਾਂ ਪੜ੍ਹੋ, ਉਹ ਯਾਦ ਹੋ ਜਾਂਦਾ। ਇਸ ਕਰਕੇ ਬੜੀ ਸਰਲ ਭਾਸ਼ਾ ਇਸਤੇਮਾਲ ਕਰਦੇ ਨੇ, ਬੜੀਆਂ ਸਾਦੀਆਂ ਗੱਲਾਂ ਉਹਨਾਂ ਦੀਆਂ ਹੁੰਦੀਆਂ ਨੇ। ਇਸੇ ਕਰਕੇ ਲੋਕਾਂ ਦਾ ਪਿਆਰ ਸਾਨੂੰ ਮਿਲਿਆ। ਉਹਨਾਂ ਦੇ ਲਿਖੇ ਹੋਏ ਗੀਤ ਅਸੀਂ ਗਾਏ ਔਰ ਲੋਕਾਂ ਦੀ ਉਹ ਸਮਝ 'ਚ ਆਏ, ਲੋਕਾਂ ਨੇ ਸਾਨੂੰ ਵੀ ਪਿਆਰ ਦਿੱਤਾ ਤੇ ਮਾਨ ਸਾਹਿਬ ਦਾ ਨਾਂ ਵੀ ਚਮਕ ਗਿਆ। ਖੈਰ, ਤਾੜੀ ਦੋ ਹੱਥਾਂ ਨਾਲ ਵੱਜਦੀ ਹੈ, ਲੇਕਿਨ ਮਾਨ ਸਾਹਿਬ ਫਿਰ ਵੀ ਉਹਨਾਂ ਦਾ ਸਥਾਨ ਹੈ, ਉਹ ਬਹੁਤ ਅੱਛਾ ਲਿਖਦੇ ਨੇ। ਮਾਨ ਸਾਹਿਬ ਦਾ ਲਿਖਿਆ ਗੀਤ ਹੈ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਓ ਮਾਨ ਸਦਾ ਗੁਰ ਸਿੱਖ ਦਾ, ਗੁਰ ਸਿੱਖ ਦਾ, ਗੁਰ ਸਿੱਖ ਦਾ ਜੀਵਨ ਸਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ।
ਦੀਦਾਰ ਸੰਧੂ ਜੀ ਬਾਰੇ ਸਾਨੂੰ ਕੁਝ ਦੱਸ ਸਕਦੇ ਹੋ? ਤੁਹਾਡੇ ਸਮਕਾਲੀ ਰਹੇ ਨੇ ਜਾਂ ਤੁਹਾਡੇ ਸ਼ਿਸ਼ ਰਹੇ ਨੇ?
ਦੀਦਾਰ ਸੰਧੂ ਬਹੁਤ ਅੱਛਾ ਲਿਖਾਰੀ ਸੀ।
ਤੇ ਗਾਇਕ ਵੀ ਠੀਕ ਸੀ, ਮਾੜਾ ਨਹੀਂ ਸੀ। ਆਵਾਜ਼ ਟਣਕਵੀਂ ਸੀ, ਜਿਹੀ ਜਿਹੀ ਪੰਜਾਬੀ ਗੀਤਾਂ ਨੂੰ ਲੋੜ ਹੁੰਦੀ ਹੈ। ਮੇਰੇ ਨਾਲ ਪਬਲਿਕ ਰਿਲੇਸ਼ਨ ਦੇ ਵਿੱਚ ਰਿਹਾ, ਮੇਰਾ ਉਹ ਸ਼ਾਗਿਰਦ ਵੀ ਸੀ। ਹਾਂ, ਲੇਕਿਨ ਮੈਂ ਤੁਹਾਨੂੰ ਸੱਚ ਦੱਸਦਾ ਵੀ ਮੇਰਾ ਉਹਦੇ ਨਾਲ ਭਰਾਵਾਂ ਵਾਲਾ ਰਿਸ਼ਤਾ ਸੀ, ਕਿਉਂਕਿ ਉਹ ਹਮ ਉਮਰ ਸੀਗੇ, ਉਮਰ ਦਾ ਕੋਈ ਜ਼ਿਆਦਾ ਫਰਕ ਨਹੀਂ ਸੀ। ਇਸ ਕਰਕੇ ਮੈਂ ਉਹਨੂੰ ਕਦੇ ਸ਼ਾਗਿਰਦ ਗਿਣਿਆ ਹੀ ਨਹੀਂ ਸੀ, ਲੇਕਿਨ ਉਹਨੇ ਮੈਨੂੰ ਸਦਾ ਹੀ ਉਸਤਾਦ ਵਾਲਾ ਦਰਜਾ ਵੀ ਦਿੱਤਾ ਔਰ ਅਦਬ ਵੀ ਕੀਤਾ। ਤੋ ਉਹਦੇ ਗੀਤ ਵਕਤ ਆਉਣ ਦਿਓ, ਹੋ ਸਕਦਾ ਉਹਦੇ ਗੀਤਾਂ ਦੇ ਉੱਤੇ ਰਿਸਰਚ ਹੋਵੇ ਪੰਜਾਬੀ ਦੀ। ਜੋ ਕੁਛ ਉਹਨੇ ਲਿਖਿਆ, ਉਹ ਕਾਫੀ ਅੱਛਾ ਲਿਖਿਆ, ਕਿਉਂਕਿ ਸਵਰਗੀ ਪ੍ਰਿੰਸੀਪਲ ਸੰਤ ਸਿੰਘ ਜੀ ਸੇਖੋਂ, ਉਹ ਕਦੇ ਕਦੇ ਬੈਠ ਕੇ ਕਹਿੰਦੇ ਹੁੰਦੇ ਸੀ, "ਉਹ ਮੁੰਡਿਆ, ਤੂੰ ਛੋਟੀ ਉਮਰ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ।" ਮੈਨੂੰ ਹੁਣ ਤੱਕ ਯਾਦ ਹੈ।
ਸਦੀਕ ਸਾਹਿਬ, ਨਵੇਂ ਕਈ ਗਾਇਕ ਇੱਥੇ ਉੱਠ ਰਹੇ ਨੇ ਜੀ, ਖੁੰਬਾਂ ਵਾਂਗੂ ਨਿਕਲ ਰਹੇ ਨੇ, ਤੇ ਉਹ ਕਈ ਉਹਨਾਂ ਦੇ ਵਿੱਚੋਂ ਇੰਨੇ ਲੱਚਰ ਗੀਤ ਗਾਉਂਦੇ ਨੇ, ਉਹ ਛੇਤੀ ਨਾਂ ਤੇ ਨਾਵਾਂ ਬਣਾਉਣਾ ਚਾਹੁੰਦੇ ਨੇ।
ਜੀ।
ਉਹਨਾਂ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ ਜੀ, ਨਵੇਂ ਗਾਉਣ ਵਾਲੇ ਆ ਜਿਹੜੇ?
ਗੱਲ ਇਹ ਹੈ, ਸੁਨੇਹਾ ਤੁਸੀਂ ਲੈ ਰਹੇ ਹੋ ਔਰ ਇਹ ਤੁਹਾਡੇ ਤੱਕ ਹੀ ਰਹਿ ਜਾਣਾ, ਕਿਉਂਕਿ ਨਵੇਂ ਗਾਉਣ ਵਾਲਿਆਂ ਨੇ ਕਦੇ ਕਿਸੇ ਤੋਂ ਸੁਨੇਹਾ ਲਿਆ ਹੀ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਲੋੜ ਹੀ ਹੈ। ਤੇ ਮੇਰਾ ਸੁਨੇਹਾ ਦਿੱਤਾ ਵੀ ਇਹ ਕਾਵਾਂ ਰੌਲੀ 'ਚ ਰੁਲ ਜਾਣਾ, ਇਹਦਾ ਫਾਇਦਾ ਤਾਂ ਕੋਈ ਹੈ ਨਹੀਂ।
ਸ਼ਾਇਦ ਸੁਣ ਲੈਣ ਜੀ।
ਨਹੀਂ, ਗੱਲ ਇਹ ਹੈ, ਕੋਈ ਵੀ ਕੰਮ ਕਰਨ ਵਾਸਤੇ ਇਹ ਬਹੁਤ ਜ਼ਰੂਰੀ ਹੈ ਵੀ ਉਸ ਕੰਮ ਨੂੰ ਸਿੱਖਣਾ ਪੈਂਦਾ। ਲੇਕਿਨ ਅੱਜ ਨਵੇਂ ਨਵੇਂ ਲੋਕ, ਉਹਨਾਂ ਕੋਲ ਟਾਈਮ ਨਹੀਂ ਹੈ ਔਰ 90% ਇਸ ਕਿਸਮ ਦੇ ਲੋਕ ਨੇ ਜਿਹੜੇ ਸਿੱਖਣ ਦੀ ਜ਼ਰੂਰਤ ਹੀ ਨਹੀਂ ਸਮਝਦੇ, ਔਰ ਜਿਹੜੀ ਚੀਜ਼ ਨਹੀਂ ਸਿੱਖੀ ਜਾਂਦੀ, ਉਹ ਬਹੁਤ ਵਧੀਆ ਤਾਂ ਨਹੀਂ ਹੋ ਸਕਦੀ। ਤੋ ਇਹ ਮੈਂ ਨਵੇਂ ਗਾਉਣ ਵਾਲਿਆਂ ਨੂੰ ਬੇਨਤੀ ਕਰੂੰਗਾ, ਮੇਰੀ ਬੇਨਤੀ ਇਹ ਹੈ ਵੀ ਆਪਣੇ ਸੱਭਿਆਚਾਰ ਨੂੰ ਇੰਨਾ ਗੰਧਲਾ ਨਾ ਕਰੋ ਬਈ ਕੱਲ੍ਹ ਕਲਾਂ ਨੂੰ ਲੋਕੀ ਸਾਡਾ ਨਾਂ ਲੈ ਕੇ ਥੂ ਥੂ ਕਰਨ ਜਾਂ ਸਾਡਾ ਨਾਂ ਗਾਲ ਦੇ ਨਾਲ ਸਾਨੂੰ ਪੁਕਾਰਿਆ ਜਾਵੇ। ਮੇਰੀ ਬੇਨਤੀ ਹੈ, ਮੈਂ ਤਾਂ ਬੇਨਤੀ ਕਰ ਸਕਦਾ, ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿ ਸਕਦਾ। ਹਾਂ, ਸੁਣਨ ਵਾਲਿਆਂ ਨੂੰ ਮੈਂ ਇੱਕ ਬੇਨਤੀ ਕਰਾਂਗਾ ਵੀ ਅਗਰ ਉਹ ਸੁਣਨ ਲੱਗੇ, ਨਾਂਹ ਕਰ ਦੇਣ ਵੀ ਨਹੀਂ ਵੀ ਇਹ ਨਹੀਂ ਸੁਣਨਾ, ਹੋ ਸਕਦਾ ਗਾਉਣ ਵਾਲੇ ਦੀ ਹਿੰਮਤ ਨਾ ਪਵੇ ਗਾਉਣਾ ਸੁਣਾਉਣ ਦੀ। ਜਿਹੜਾ ਸਾਡਾ ਸੋਨੇ ਵਰਗਾ ਸੱਭਿਆਚਾਰ ਹੈ, ਬਹੁਤ ਹੀ ਖੂਬਸੂਰਤ ਹੈ, ਉਹਨੂੰ ਤੁਸੀਂ ਸੰਭਾਲ ਸਕਦੇ ਹੋ, ਸਰੋਤੇ।
ਤੈਨੂੰ ਵੈਰੀ ਨੇ ਤਰਸ ਨਾ ਆਇਆ ਨੀ, ਰੋਂਦੀ ਜਾਵੇਂ ਉਤਲੇ ਮਨੋਂ ਹੱਥ ਘੁੱਟ ਕੇ।
ਸਦੀਕ ਸਾਹਿਬ, ਜਿੰਨਾ ਪੰਜਾਬ ਦੇ ਲੋਕ ਜਾਂ ਇੱਥੇ ਰਹਿਣ ਵਾਲੇ ਇਮੀਗ੍ਰੈਂਟ ਸਾਰੇ ਜਿਹੜੇ ਪੰਜਾਬ ਤੋਂ ਆਏ ਹੋਏ ਆ, ਜਿੰਨਾ ਤੁਹਾਨੂੰ ਪਿਆਰ ਕਰਦੇ ਜੀ, ਸਤਿਕਾਰ ਕਰਦੇ ਆ, ਓਨਾ ਹੀ ranjitkaur ਜੀ ਨੂੰ ਵੀ, ਉਹਨਾਂ ਦਾ ਵੀ ਓਨਾ ਹੀ ਪਿਆਰ ਤੇ ਮੁਹੱਬਤ ਹੈ ਉਹਨਾਂ ਨਾਲ। ਅਸੀਂ ਸੁਣਦੇ ਰਹਿੰਦੇ ਹਾਂ ਕਿ ਉਹਨਾਂ ਦੀ ਆਵਾਜ਼ ਦੇ ਵਿੱਚ ਕੋਈ ਗੜਬੜ ਹੋ ਗਈ ਸੀ। ਹੁਣ ਕਿਸ ਤਰ੍ਹਾਂ ਜੀ ਉਹਨਾਂ ਦਾ ਗਲਾ, ਸਾਨੂੰ ਦੱਸ ਸਕਦੇ ਹੋ?
ਅੱਗੇ ਨਾਲੋਂ ਕੁਝ ਫਰਕ ਪਿਆ, ਲੋਕਾਂ ਦੀਆਂ ਦੁਆਵਾਂ ਲੱਗੀਆਂ ਨੇ, ਸ਼ਾਇਦ ਹੋਰ ਲੱਗ ਜਾਣ। ਗੱਲ ਇਹ ਹੈ, ਇੱਕੋ ਹੀ ਪ੍ਰਾਪਰਟੀ ਹੁੰਦੀ ਹੈ ਗਵੱਈਏ ਕੋਲੇ, ਤੇ ਕਈ ਵਾਰੀ ਉਹਦੇ ਖੁੱਸ ਜਾਣ ਨਾਲ ਜਾਂ ਖਰਾਬ ਹੋਣ ਦੇ ਨਾਲ ਦਿਮਾਗ ਦੇ ਉੱਤੇ ਬੜਾ ਬੋਝ ਪੈ ਜਾਂਦਾ। ਮੈਂ ਸਮਝਦਾ ਰਣਜੀਤ ਜੀ ਆਪਣੇ ਮਨੋਂ ਕਾਫੀ ਦੁਖੀ, ਬਲਕਿ ਉਹੀ ਨਹੀਂ, ਉਹਨਾਂ ਦੇ ਸਰੋਤੇ ਬਹੁਤ ਨਿਰਾਸ਼ ਹੋਏ ਇਸ ਗੱਲ ਤੇ ਵੀ ਉਹਨਾਂ ਦੀ ਆਵਾਜ਼ ਨੂੰ ਕਾਫੀ ਖਰਾਬ ਹੋ ਗਈ। ਤੇ ਲੇਕਿਨ ਹੁਣ ਅੱਗੇ ਨਾਲੋਂ ਕੁਝ ਬਿਹਤਰੀ ਹੈ ਤੇ ਮੈਂ ਸਮਝਦਾ ਕੁਝ ਡਾਕਟਰਾਂ ਨੇ ਦੱਸਿਆ ਹੋਇਆ ਹੋਰ ਰਿਆਜ਼ ਦਾ ਔਰ ਕੁਝ ਦਵਾਈ ਵਗੈਰਾ ਚੱਲ ਰਹੀ ਹੈ, ਹੋ ਸਕਦਾ ਕੁਝ ਹੋਰ ਅੱਛੀ ਹੋ ਜਾਵੇ।
ਮਾਨਾ ਕਿਸੇ ਉੱਤੇ ਜ਼ੋਰ ਕੀ ਗਰੀਬ ਦਾ, ਪਰ ਖੌਰੇ ਮੇਰੇ ਚੰਦਰੇ ਨਸੀਬ ਦਾ।
ਸਦੀਕ ਸਾਹਿਬ, ਇੱਕ ਵਾਰੀ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਉੱਚ ਪੱਧਰ ਦੀ ਗਾਇਕੀ ਹੈ ਪੰਜਾਬ ਦੇ ਵਿੱਚ, ਉਹਨੂੰ ਵਾਪਸ ਲਿਆਉਣ ਲਈ ਕੀ ਕੀਤਾ ਜਾਣਾ ਚਾਹੀਦਾ ਜੀ?
ਸਾਡੇ ਸੱਭਿਆਚਾਰ ਦੀਆਂ ਜੜ੍ਹਾਂ ਮਜ਼ਬੂਤ ਨੇ। ਜਿਸ ਚੀਜ਼ ਦੀ ਜੜ੍ਹ ਹੈ ਨਾ, ਜੇ ਉਹ ਕਿਸੇ ਵੇਲੇ ਸੁੱਕ ਵੀ ਜਾਂਦਾ ਦਰਖਤ ਉੱਪਰੋਂ, ਕਿਉਂਕਿ ਜੜ੍ਹ ਲੱਗੀ ਹੋਈ ਹੈ, ਉਹ ਫਿਰ ਕਿਸੇ ਨਾ ਕਿਸੇ ਦਿਨ ਪੁੰਗਰੂਗਾ, ਤੋ ਉਹ ਤਾਂ ਕਾਇਮ ਰਹਿਣਾ ਹੀ ਰਹਿਣਾ। ਹਾਂ, ਇਹਦੇ ਵਿੱਚ ਇੰਨਾ ਜ਼ਰੂਰ ਹੈ ਵੀ ਥੋੜ੍ਹਾ ਸਮਾਂ ਲੱਗੂਗਾ ਔਰ ਸਾਡੀ ਵੀ ਇਹ ਕੋਸ਼ਿਸ਼ ਹੋਊਗੀ। ਮੈਂ ਕਈ ਵਾਰੀ ਸਰਕਾਰ ਨੂੰ ਵੀ ਕਿਹਾ ਵੀ ਕੋਈ ਐਸੀ ਅਕੈਡਮੀ ਬਣਾਓ ਜਿਹੜੀ ਸਾਡੇ ਸੱਭਿਆਚਾਰ ਨੂੰ ਸਾਂਭ ਕੇ ਰੱਖੇ, ਲੇਕਿਨ ਸਰਕਾਰਾਂ ਨੂੰ ਆਪਣੇ ਬਹੁਤ ਕੰਮ ਹੁੰਦੇ ਨੇ, ਉਹ ਸੱਭਿਆਚਾਰ ਨੂੰ, ਉਹ ਆਪਣੀ ਕੁਰਸੀ ਵੱਲ ਦੇਖਦੇ ਨੇ, ਸੱਭਿਆਚਾਰ ਵੱਲ ਨਹੀਂ ਦੇਖਦੇ। ਤੋ ਖੈਰ, ਕੀ ਕਿਹਾ ਜਾ ਸਕਦਾ ਔਰ ਕੀ ਕੀਤਾ ਜਾ ਸਕਦਾ ਹੈ? ਸਾਡੀ ਆਪਣੀ ਜਿੰਨੀ ਕੋਸ਼ਿਸ਼ ਹੈ, ਜਿਹੜੇ ਅਸੀਂ ਲੋਕਾਂ ਨੇ ਜਿਨ੍ਹਾਂ ਨੂੰ ਪ੍ਰਮਾਣਿਤ ਕਰ ਲਿਆ ਵੀ ਇਹ ਲੋਕ ਗਾਇਕ ਨੇ, ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਜੀਂਦੇ ਜੀ ਇਹਦੇ ਵਿੱਚ ਕੁਝ ਹੋਰ ਸੁਧਾਰ, ਇਹਦੇ ਵਿੱਚ ਹੋਰ ਕੁਝ ਵਾਧਾ ਕਰ ਜਾਈਏ।
ਗੀਤ ਹੈ ਕਿ ਅਸੀਂ ਚੁਗਦੇ ਰਹਿ ਗਏ ਨੀ ਗਾਨੀ ਤੇਰੀ ਦੇ ਮਣਕੇ, ਸਾਨੂੰ ਸਾਡੇ ਸਰੋਤਿਆਂ ਨਾਲ ਤਰੰਨਮ ਚ ਸ਼ੇਅਰ ਕਰ ਸਕਦੇ ਹੋ ਜੀ?
ਤੁਸੀਂ ਕਹਿੰਦੇ ਹੋ ਮੈਂ ਗਾ ਦਿੰਦਾ, ਲੇਕਿਨ ਬਗੈਰ ਸਾਜ਼ਾਂ ਤੋਂ, ਬਗੈਰ ਰਿਦਮ ਤੋਂ ਗੀਤ ਗੀਤ ਨਹੀਂ ਲੱਗਦਾ ਹੁੰਦਾ, ਉਹ ਇੱਕ ਨਜ਼ਮ ਜਿਹੀ ਲੱਗਦੀ ਹੁੰਦੀ ਹੈ, ਜਿਵੇਂ ਕੋਈ ਕਵੀ ਸੱਜਣ ਤਰੰਨਮ ਚ ਪੜ੍ਹ ਰਿਹਾ ਹੁੰਦਾ ਨਾ।
ਖੈਰ।
ਚਲੋ ਮੈਂ ਗਾ ਦਿੰਦਾ।
ਹਾਂਜੀ।
ਸੋਹਣੀ ਜਿਹੀ ਬੋਲੀ ਪਾ ਕੇ ਨੀ, ਥੋੜ੍ਹਾ ਜਿਹਾ ਚਿੱਤ ਪਰਚਾ ਕੇ ਨੀ, ਸੋਹਣੀ ਜਿਹੀ ਬੋਲੀ ਪਾ ਕੇ ਨੀ, ਥੋੜ੍ਹਾ ਜਿਹਾ ਚਿੱਤ ਪਰਚਾ ਕੇ ਨੀ, ਇੱਕ ਗੇੜਾ ਗਿੱਧੇ ਵਿੱਚ ਲਾ ਕੇ ਨੀ, ਤੂੰ ਉੱਡ ਗਈ ਕਬੂਤਰ ਬਣ ਕੇ, ਅਸੀਂ ਚੁਗਦੇ ਰਹਿ ਗਏ ਨੀ ਸੋਹਣੀਏ ਗਾਨੀ ਤੇਰੀ ਦੇ।
ਵਾਹ ਜੀ ਵਾਹ, ਬਹਿ ਜਾ, ਬਹਿ ਜਾ ਕਰਾਤੀ ਜੀ।
ਨਿੱਕੀ ਹੁੰਦੀ ਦਿਆ ਮੁਲਾਜ਼ੇਦਾਰਾ, ਮੈਂ ਪੱਤਣਾਂ ਤੇ ਭਾਲਦੀ ਫਿਰਾਂ।
ਜਿੰਨਾ ਚਿਰ ਤੁਸੀਂ ਆਉਂਦੇ ਨਹੀਂ ਅਗਲੀ ਵਾਰੀ ਤੱਕ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਦੇ ਨਾਲ?
ਮੇਰੀ ਅਗਲੀ ਦੁਆ ਇਹੀ ਹੈ ਬਈ ਇਹ ਪੰਜਾਬੀ ਲੋਕ ਜਿੱਥੇ ਜਾਣ, ਭਾਈਚਾਰਾ ਵਰਤਾਉਣ, ਆਪਣਾ ਪਿਆਰ ਵੰਡਣ, ਤਾਂ ਕਿ ਦੁਨੀਆ ਦੇ ਵਿੱਚ ਪਿਆਰ ਦੀ ਖੁਸ਼ਬੂ ਇੰਨੀ ਫੈਲੇ ਬਈ ਜਿਹਨੂੰ ਲੋਕ ਹਮੇਸ਼ਾ ਹੀ ਆਨੰਦ ਮਾਣਦੇ ਰਹਿਣ।
ਸਦੀਕ ਸਾਹਿਬ, ਬੜੀ ਮਿਹਰਬਾਨੀ ਜਨਾਬ, ਤੁਸੀਂ ਫੁਰਸਤ ਕੱਢੀ ਹੈ ਤੇ ਅਸੀਂ ਤੁਹਾਨੂੰ ਸ਼ੁਭ ਇੱਛਾਵਾਂ ਕਹਿੰਦੇ ਹਾਂ। ਅਗਲੀ ਵਾਰੀ ਤੁਸੀਂ ਆਓ, ranjitkaur ਜੀ ਨੂੰ ਨਾਲ ਲੈ ਕੇ ਆਓ। ਸ਼ੁਕਰੀਆ ਜੀ।
ਧੰਨਵਾਦ ਥਿੰਦ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਮੈਂ ਆਪਣੇ ਪੰਜਾਬੀ ਵੀਰਾਂ ਨੂੰ ਫਿਰ ਨਵੇਂ ਸਾਲ ਦੀ ਵਧਾਈ ਦਿੰਦਾ ਹੋਇਆ, ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ ਔਰ ਤੁਹਾਡੀ ਚੜ੍ਹਦੀ ਕਲਾ ਵਾਸਤੇ ਮੈਂ ਹਮੇਸ਼ਾ ਹੀ ਪ੍ਰਾਰਥਨਾ ਅੱਗੇ ਅਰਦਾਸ ਕਰਦਾ ਰਹਾਂਗਾ ਔਰ ਕਰ ਰਿਹਾ ਹਾਂ। ਤੋ ਮੈਥੋਂ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ, ਮੇਰਾ ਬੋਲਣਾ ਕਿਸੇ ਭਰਾ ਨੂੰ ਕੋਈ ਚੁਭਿਆ ਹੋਵੇ, ਉਹਦੇ ਵਾਸਤੇ ਮੈਂ ਮਾਫ਼ੀ ਚਾਹੁੰਦਾ।
ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਜੇ ਨੱਚਣਾ ਤੇ ਹੁਣ ਨੱਚ ਲੈ।